ਤੇ ਇੱਥੇ ਕੋਈ ਕੰਮ ਜਾ ਰਿਹਾ, ਕਿਸੇ ਨੇ ਕੋਈ ਕੰਮ ਭੇਜਿਆ ਤੇ ਉੱਥੇ ਆ ਕੇ ਟਰੱਕ ਵਾਲੇ ਨੇ ਥੱਲੇ ਕੁਚਲ ਦਿੱਤਾ।
ਅੱਛਾ।
ਕਿ ਇੱਦਾਂ ਦਾ ਐਕਸੀਡੈਂਟ ਹੋਇਆ ਸੀ, ਤੁਹਾਡਾ ਮੁੰਡਾ ਤਾਂ ਨਹੀਂ? ਕਿਸੇ ਨੇ ਵੀਡੀਓ ਪਾਤੀ ਹੋਣੀ ਨਾਲ ਦੀ ਨਾਲ ਹੀ। ਫਿਰ ਇੱਥੋਂ ਦੀ ਗਏ, ਜਿੱਦਾਂ ਜਿੱਦਾਂ ਜਿਹਨੂੰ ਪਤਾ ਚੱਲਿਆ ਉਹ ਉੱਥੇ ਪਹੁੰਚੀ ਯਾਰ, ਕਿਸੇ ਨੇ ਮਿਲਿਆ ਨਹੀਂ। ਫਿਰ ਪੁਲਿਸ ਵਾਲਿਆਂ ਨੇ ਦੇਖੋ ਜੀ ਜ਼ਿਆਦਾ ਉੱਥੋਂ ਦੀ ਨਾ ਹੀ ਐਂਬੂਲੈਂਸ ਸਾਡਾ ਮੁੰਡਾ ਲੈ ਕੇ ਗਈ ਖੁਦ। ਧਰਨਾ ਲਾਉਣ ਦਾ ਕਾਰਨ ਇਹ ਹੈ ਜੀ, ਦੇਖੋ ਗੱਡੀ ਇੱਥੋਂ ਦੀ ਚੱਕ ਲਿਆਏ ਪੁਲਿਸ ਵਾਲੇ ਕਿ ਉੱਥੋਂ ਦੀ ਹਾਈਵੇ ਇਹਨਾਂ ਨੇ ਖੁਲਵਾਤਾ। ਹੁਣ ਸਵੇਰੇ ਸਾਢੇ ਸੱਤ ਵਜੇ ਦਾ ਹੋਇਆ ਐਕਸੀਡੈਂਟ, ਹੁਣ ਤੱਕ ਕੋਈ ਕਾਰਵਾਈ ਨਹੀਂ ਹੋਈ। ਇਹ ਕਹਿੰਦੇ ਐਫ ਆਰ ਆਈ ਭੇਜੀ ਹੈ।
ਤੇਰੀ ਉਮਰ ਤੀਹ ਸਾਲ ਨਹੀਂ, ਮੇਰਾ ਤੀਹ ਸਾਲ ਦਾ ਬੇਟਾ ਤਜਰਬਾ ਹੋ ਗਿਆ ਵਾ। ਪਰਚਾ ਦਰਜ ਹੋਊਗਾ, ਠੋਕ ਕੇ ਹੋਊਗਾ ਔਰ ਕਾਰਵਾਈ ਹੋਊਗੀ, ਠੋਕ ਕੇ ਹੋਊਗੀ।
ਕਿਉਂਕਿ ਇਹ ਦੂਜਿਆਂ ਨੂੰ ਗੁੰਮਰਾਹ ਕਰਦੇ। ਹਰ ਵਾਰੀ ਇਹ ਹਾਦਸੇ ਹੁੰਦੇ। ਮੈਂ ਰੋਜ਼ ਟਿੱਬਾ ਰੋਡ ਤੋਂ ਹੀ ਲੰਘਦਾ, ਕਦੇ ਚੋਰੀ ਹੁੰਦੀ, ਕਦੇ ਕਿਰਪਾਨਾਂ ਚੱਲਦੀ, ਕਦੇ ਨਾ ਲੁੱਟ ਖੋਹ।
ਡੇਲੀ ਟਿੱਬਾ ਰੋਡ ਤੇ ਨਵਾਂ ਨਵਾਂ
ਵੀ ਇਹ ਇਹਨਾਂ ਦਾ ਬੱਚਾ ਕਿਤੇ ਰੋਡ ਤੇ ਚੜਿਆ, ਉਦੋਂ ਤੋਂ ਟਰੱਕ ਆ ਰਿਹਾ ਸੀ ਕੈਂਟਰ, ਉਹਦੇ ਥੱਲੇ ਆ ਗਿਆ ਜੀ।
ਪੰਜਾਬ ਦੇ Ludhiana ਦੇ ਧਰਮਪੁਰਾ ਚੌਂਕੀ ਦੇ ਬਾਹਰ ਲੋਕਾਂ ਨੇ ਧਰਨਾ ਲਾਇਆ ਵਾ। ਦੱਸਿਆ ਜਾ ਰਿਹਾ ਹੈ ਕਿ ਸਵੇਰੇ ਤੜਕੇ ਇੱਕ ਹਾਦਸਾ ਵਾਪਰਿਆ ਸੀਗਾ, ਇੱਕੀ ਸਾਲ ਨੌਜਵਾਨ ਦੀ ਮੌਤ ਹੋ ਗਈ ਸੀ ਟਰੱਕ ਥੱਲੇ ਆ ਕੇ, ਤੇ ਉਸ ਦੇ ਦੌਰਾਨ ਹੀ ਅੱਜ ਉਹਨਾਂ ਦੇ ਪਰਿਵਾਰ ਮੈਂਬਰਾਂ ਵੱਲੋਂ ਤੇ ਸਾਰੇ ਇੱਥੇ ਸਦੱਸਿਆਂ ਦੇ ਵੱਲੋਂ ਅੱਜ ਧਰਨਾ ਪ੍ਰਦਰਸ਼ਨ ਕੀਤਾ ਜਾ ਰਿਹਾ ਵਾ। ਦੇਖ ਸਕਦੇ ਹੋ ਬੜੀ ਸੰਖਿਆ ਦੇ ਵਿੱਚ ਉਹਨਾਂ ਦੇ ਪਰਿਵਾਰ ਮੈਂਬਰ ਆਏ ਨੇ। ਅ, ਉਹਨਾਂ ਦੇ ਅ, ਸਦੱਸਿਆਂ ਨਾਲ ਗੱਲਬਾਤ ਕਰਦੇ ਆ। ਕੀ ਨਾਮ ਹੈ ਤੁਹਾਡਾ?
ਨੰਦ ਲਾਲ।
ਹਾਂਜੀ, ਨੰਦਰਾ ਜੀ, ਇਹ ਨੌਜਵਾਨ ਤੁਹਾਡਾ ਕੀ ਲੱਗਦਾ ਸੀਗਾ?
ਨੰਦ ਲਾਲ। ਮੇਰਾ ਭਤੀਜਾ ਸੀਗਾ।
ਭਤੀਜਾ ਸੀਗਾ।
ਹਾਂਜੀ।
ਇਹ ਇਹਦੇ ਘਰ ਦੇ ਵਿੱਚ ਕੌਣ ਕੌਣ ਰਹਿੰਦੇ ਆ?
ਇਹਦੇ ਘਰ ਵਿੱਚ ਹੋਰ ਵੀ ਰਹਿੰਦੇ, ਭਰਾ ਰਹਿੰਦੇ, ਚਾਚੇ ਤਾਏ ਰਹਿੰਦੇ ਹੈਗੇ।
ਭਰਾ। ਅੱਛਾ, ਮੰਮੀ ਡੈਡੀ ਕਿੱਥੇ ਨੇ ਨੇ?
ਹਾਂਜੀ। ਮੰਮੀ ਡੈਡੀ ਇੱਥੇ ਰਹਿੰਦੇ, ਹਰਬੰਸਪੁਰੇ।
ਹਾਂਜੀ, ਹਰਬੰਸ ਦੇ।
ਹਾਂਜੀ।
ਇਹ ਹਾਦਸਾ ਹੋਇਆ ਕਿੱਥੇ ਤੇ ਕਿੱਥੇ ਅ, ਕਿੱਥੇ ਜਾ ਰਿਹਾ ਸੀ ਤੇ ਕਿੱਥੋਂ ਆ ਰਿਹਾ ਸੀਗਾ?
ਇਹ ਹਾਦਸਾ ਇੱਥੇ ਹੋਇਆ ਜੀ, ਜੀਟੀ ਰੋਡ 'ਤੇ, ਆਪਣਾ ਟਿੱਬਾ ਰੋਡ ਤੋਂ ਪਹਿਲਾਂ ਹੀ।
ਹੂੰ।
ਤੇ ਇੱਥੇ ਕੋਈ ਕੰਮ ਜਾ ਰਿਹਾ, ਕਿਸੇ ਨੇ ਕੋਈ ਕੰਮ ਭੇਜਿਆ ਤੇ ਉੱਥੇ ਆ ਕੇ ਟਰੱਕ ਵਾਲੇ ਨੇ ਥੱਲੇ ਕੁਚਲ ਦਿੱਤਾ।
ਅੱਛਾ, ਇਹ ਇਹ ਕਿੱਥੋਂ ਕ੍ਰੋਸ ਕਰ ਰਿਹਾ ਸੀਗਾ, ਕੁਝ ਪਤਾ ਹੈ?
ਇਹ ਜੀ ਆਪਣਾ ਤਾਜਪੁਰ ਤੋਂ ਪਹਿਲਾਂ ਹੀ ਜਿਹੜਾ ਰੋਡ ਹੈਗਾ ਠੇਕੇ ਦੇ ਕੋਲ।
ਅੱਛਾ, ਕੋਈ ਸੀਸੀਟੀਵੀ ਰਿਕਾਰਡਿੰਗ ਆਈ ਸਾਹਮਣੇ?
ਨਹੀਂ ਜੀ।
ਅੱਛਾ, ਤੇ ਹਾਂਜੀ, ਕੈਮਰੇ ਨਹੀਂ ਗਏ, ਮੁਲਾਜ਼ਮ ਉੱਥੇ ਤੈਨਾਤ ਨੇ ਉੱਥੇ ਕੋਈ?
ਉੱਥੇ ਕੈਮਰੇ ਹੈ ਨਹੀਂ, ਉੱਥੇ ਕੈਮਰੇ ਹੈ ਨਹੀਂਗੇ, ਉਹ ਰੋਡ ਤੇ ਕੈਮਰੇ ਹੈ ਨਹੀਂ, ਕੋਈ ਤਣਾਅ ਨਹੀਂ ਹੁੰਦਾ,
ਭਾਈ ਸਵੇਰ ਦਾ ਟਾਈਮ ਸੀ, ਸਵੇਰੇ ਸਾਢੇ ਸੱਤ ਵਜੇ ਕੋਈ ਮੁਲਾਜ਼ਮ ਨਹੀਂ ਹੁੰਦਾ।
ਕੋਈ ਨਹੀਂ ਹੁੰਦਾ ਜੀ ਉੱਥੇ। ਆਏ ਆਏ।
ਤੇ ਇਸ ਕਰਕੇ ਜਿੱਦਾਂ ਕਿਸੇ ਦਾ ਫੋਨ ਆ ਗਈ ਇੱਥੋਂ ਦੀ ਇਹਨਾਂ ਮੇਰੇ ਬ੍ਰਦਰ ਨੂੰ, ਜਿਹਨਾਂ ਦਾ ਮੁੰਡਾ, ਕਿ ਇੱਦਾਂ ਦਾ ਐਕਸੀਡੈਂਟ ਹੋਇਆ ਸੀ, ਤੁਹਾਡਾ ਮੁੰਡਾ ਤਾਂ ਨਹੀਂ? ਕਿਸੇ ਨੇ ਵੀਡੀਓ ਪਾਤੀ ਹੋਣੀ ਨਾਲ ਦੀ ਨਾਲ ਹੀ। ਫਿਰ ਇੱਥੋਂ ਦੀ ਗਏ, ਜਿੱਦਾਂ ਜਿੱਦਾਂ ਜਿਹਨੂੰ ਪਤਾ ਚੱਲਿਆ ਉਹ ਉੱਥੇ ਪਹੁੰਚੀ ਯਾਰ, ਕਿਸੇ ਨੇ ਮਿਲਿਆ ਨਹੀਂ। ਫਿਰ ਪੁਲਿਸ ਵਾਲਿਆਂ ਨੇ ਦੇਖੋ ਜੀ ਜ਼ਿਆਦਾ ਉੱਥੋਂ ਦੀ ਨਾ ਹੀ ਐਂਬੂਲੈਂਸ ਸਾਡਾ ਮੁੰਡਾ ਲੈ ਕੇ ਗਈ, ਖੁਦ ਸਾਡੇ ਮੁੰਡੇ ਆਪ ਲੈ ਕੇ ਗਏ ਉਹਨੂੰ ਆਟੋ ਦੇ ਵਿੱਚ ਪਾ ਕੇ ਸਿਵਲ।
ਐਂਬੂਲੈਂਸ ਵਾਲਿਆਂ ਨੇ ਜਵਾਬ ਦਿੱਤਾ ਸੀ ਅਸੀਂ ਡੈੱਡ ਬੋਡੀ ਨਹੀਂ ਲੈ ਕੇ ਜਾਣੀ।
ਕਾਰਨ
ਇਹ ਤਾਂ ਉਹਨਾਂ ਨੂੰ ਪੁੱਛੋ ਜੀ।
ਇਹ ਜਿਹੜਾ ਨੌਜਵਾਨ ਹੈ, ਇਹ ਕਰਦਾ ਕੀ ਹੈ, ਉਮਰ ਕੀ ਹੈ?
ਮੁੰਡਾ ਇੱਕੀ ਸਾਲਾਂ ਦਾ ਮੁੰਡਾ ਜੀ, ਗਵਰਨਮੈਂਟ ਕੋਲੇ ਪੜ੍ਹਦਾ, ਬੀਏ ਸੈਕਿੰਡ ਈਅਰ 'ਚ, ਨਾਲੇ ਜਿਮ ਦੇ ਨਾਲ ਵੇਟ ਲਿਫਟਿੰਗ ਦਾ ਮੈਂਬਰਸ਼ਿਪ ਆ, ਉਹ ਉੱਥੇ ਪੜ੍ਹਦਾ ਜੀ।
ਅੱਛਾ, ਹੂੰ ਕੰਮ ਕੀ? ਅੱਛਾ, ਇਹ ਅੱਛਾ, ਪੜ੍ਹਦਾ ਹੈ।
ਹਾਂ, ਰੋਹਨ ਕੁਮਾਰ, ਹਰਬੰਸਪੁਰੇ ਜੰਡੀ ਵਾਲੀ ਗਲੀ ਵੀਰ ਇੱਕ ਸਕੂਲ ਦੇ ਸਾਹਮਣੇ।
ਨਾਮ ਕੀ ਹੈ? ਰੋ ਕਿੱਥੇ ਰਹਿਣ ਵਾਲਾ? ਠੀਕ ਹੈ।
ਇਹ ਨੌ ਸਾਲਾਂ ਮੇਰੇ ਭਰਾ ਨੇ ਮੰਗ ਮੰਗ ਕੇ ਲਿੱਤੇ।
ਮੰਗ ਮੰਗ ਕੇ ਲਿੱਤਾ ਰੱਬ ਤੋਂ। ਤੇ ਇਹ ਅੱਜ ਧਰਨਾ ਲਾਉਣ ਦਾ ਕਾਰਨ ਕੀ ਸੀਗਾ?
ਧਰਨਾ ਲਾਉਣ ਦਾ ਕਾਰਨ ਇਹ ਹੈ ਜੀ, ਦੇਖੋ ਗੱਡੀ ਇੱਥੋਂ ਦੀ ਚੱਕ ਲਿਆਏ ਪੁਲਿਸ ਵਾਲੇ ਕਿ ਉੱਥੋਂ ਦੀ ਹਾਈਵੇ ਇਹਨਾਂ ਨੇ ਖਲਵਾਤਾ।
ਹੂੰ
ਹੁਣ ਸਵੇਰੇ ਸਾਢੇ ਸੱਤ ਵਜੇ ਦਾ ਹੋਇਆ ਐਕਸੀਡੈਂਟ, ਹੁਣ ਤੱਕ ਕੋਈ ਕਾਰਵਾਈ ਨਹੀਂ ਹੋਈ। ਇਹ ਕਹਿੰਦੇ ਐਫ ਆਰ ਆਈ ਭੇਜੀ ਆ, ਤੁਸੀਂ ਕੋਈ ਆਪਣਾ ਆਧਾਰ ਕਾਰਡ ਦੇ ਦਿਓ, ਕੁਛ ਦੇ ਦਿਓ, ਅਸੀਂ ਪੋਸਟਮਾਰਟਮ ਨੂੰ ਲੈ ਕੇ ਜਾਵਾਂਗੇ।
ਹੂੰ
ਯਾਨੀ ਸਵੇਰ ਦੀ ਉੱਥੇ ਲਾਸ਼ ਪਹੁੰਚੀ ਹੋਈ, ਇਹਦਾ ਕੁਛ ਨਹੀਂ ਹੋਇਆ ਇਹਨਾਂ ਤੋਂ।
ਕੁਛ ਨਹੀਂ ਹੋਇਆ।
ਹਾਂਜੀ, ਮੰਗ ਕੀ ਕਰਦੇ ਜੀ, ਇਹ ਗੱਡੀ ਵਾਲਾ ਡਰਾਈਵਰ ਬੁਲਾਓ, ਉਹਦੇ ਮਾਲਕ ਬੁਲਾਓ, ਅਸੀਂ ਤਾਂ ਉਹਨੂੰ ਸਜ਼ਾ ਦਵਾਉਣੀ ਹੈ।
ਮੰਗ ਕੀ ਕਰਦੇ ਹੋ? ਪਤਾ ਲੱਗਿਆ ਕਿ ਇਹ ਕਿੱਥੋਂ ਜਾ ਰਿਹਾ ਸੀ, ਕਿੱਥੋਂ ਆ ਰਿਹਾ ਸੀ?
ਇਹ ਜੀ ਦੇਖੋ ਜੀ, ਆਪਣੇ ਘਰੋਂ ਮੋਟਰਸਾਈਕਲ ਲੈ ਕੇ ਮੰਦਿਰ ਗਿਆ ਪਹਿਲਾਂ, ਮੰਦਿਰ ਤੋਂ ਉਹਨੇ ਆਪਣੇ ਯਾਰ ਦੋਸਤ ਦਾ ਮੋਟਰਸਾਈਕਲ ਮੰਗ ਕੇ ਨਾ ਆਪਣੇ ਤਾਏ ਵੱਲ ਗਿਆ ਸੀ ਫੁੱਲ ਦੇਣ ਕੀ ਬਾ ਹਾਂ, ਉਹ ਪੂਜਾ ਲਈ, ਮੰਦਿਰ ਲਈ, ਤੇ ਉਹ ਬਸ ਇਹੀ ਦੇਣ ਗਿਆ ਜੀ ਤਾਏ ਦੇ ਘਰ ਟਿੱਬਾ ਰੋਡ।
ਫੁੱਲ ਦੇਣ? ਸਾਰੇ ਫੁੱਲ? ਅੱਛਾ, ਪੂਜਾ ਲਈ। ਮਾਮੇ ਦੇ ਘਰ ਕਿੱਥੇ? ਟਿੱਬਾ ਰੋਡ ਵੱਲ ਜਾ ਰਿਹਾ ਸੀ।
ਹਾਂਜੀ, ਤਾਏ ਚਾਚੇ ਜਾਣੀ ਉੱਧਰ ਹੀ ਰਹਿੰਦੇ ਨੇ।
ਨਿਕਲਿਆ ਕਿੱਥੋਂ ਸੀਗਾ?
ਇਹ ਨਾਲ ਹੀ ਹਰਬੰਸਪੁਰ।
ਹਰਬੰਸਪੁਰੇ। ਠੀਕ ਹੈ। ਇੱਕੀ ਸਾਲ ਦਾ ਨੌਜਵਾਨ।
ਕੋਈ ਕਾਰਵਾਈ ਨਹੀਂ ਹੋਣੀ ਸੀਗੀ?
ਰਾਜੇ ਦੇਖ, ਕਾਰਵਾਈ ਤਾਂ ਦੇਖ ਜੋ ਸੰਵਿਧਾਨ ਆ ਉਹਦੇ ਮੁਤਾਬਕ ਹੋਣੀ ਹੋਣੀ ਆ। ਮੇਨ ਗੱਲ ਪਤਾ ਕੀ, ਪਹਿਲਾਂ ਕਾਕੇ ਗੱਲ ਯਾਰ ਗੱਲ ਤਾਂ ਯਾਰ ਗੱਲ ਕਰ ਲੈ ਜਾਂ ਮੈਂ ਕੀ ਲੈਣਾ ਵਾ, ਮੈਂ ਤੁਹਾਡੇ ਵਰਗਾ ਹੀ ਆ, ਕੱਲ ਨੂੰ ਮੇਰੇ ਨਾਲ ਵੀ ਹੋ ਸਕਦਾ।
ਇੱਕ ਮਿੰਟ, ਇੱਕ ਮਿੰਟ ਗੱਲ। ਹਾਂਜੀ ਹਾਂਜੀ, ਬੋਲੋ ਬੋਲੋ ਬੋਲੋ।
ਦੇਖ, ਸਭ ਤੋਂ ਪਹਿਲਾਂ ਜਦੋਂ ਐਕਸੀਡੈਂਟ ਕੋਈ ਵੀ ਹੁੰਦਾ ਨਾ, ਸਭ ਤੋਂ ਪਹਿਲਾਂ ਵੱਡੇ ਅਫਸਰਾਂ ਦੇ ਧਿਆਨ 'ਚ ਲਿਆਇਆ ਜਾਂਦਾ ਵਾ, ਉਸ ਤੋਂ ਬਾਅਦ ਜਾ ਕੇ ਕਾਰਵਾਈ ਹੁੰਦੀ ਆ। ਤੇਰੀ ਉਮਰ ਤੀਹ ਸਾਲ ਨਹੀਂ, ਮੇਰਾ ਤੀਹ ਸਾਲ ਦਾ ਬੇਟੇ ਤਜਰਬਾ ਹੋ ਗਿਆ ਵਾ। ਪਰਚਾ ਦਰਜ ਹੋਊਗਾ, ਠੋਕ ਕੇ ਹੋਊਗਾ ਔਰ ਕਾਰਵਾਈ ਹੋਊਗੀ, ਠੋਕ ਕੇ ਹੋਊਗੀ। ਮੇਰੀ ਏਐਸਆਈ ਸਾਹਿਬ ਨਾਲ ਗੱਲ ਹੋ ਗਈ ਆ, ਐਸਐਚਓ ਸਾਹਿਬ ਨਾਲ ਵੀ ਹੁਣੇ ਫੋਨ ਤੇ ਗੱਲ ਕੀਤੀ ਆ। ਤੁਸੀਂ ਸਿਰਫ ਪੰਦਰਾਂ ਵੀਹ ਮਿੰਟ ਦਿਓ, ਪੰਦਰਾਂ ਵੀਹ ਮਿੰਟ ਟਾਈਮ ਲੱਗ ਜਾਂਦਾ ਵਾ, ਕਿਉਂਕਿ ਕੋਈ ਕਾਨੂੰਨੀ ਲੀਗਲ ਅੱਜ ਕੱਲ੍ਹ ਨਾ ਕਾਨੂੰਨ ਚੇਂਜ ਹੋਇਆ ਵੀਰੇ, ਤੁਹਾਨੂੰ ਪਤਾ ਜਿਹੜੀਆਂ ਧਾਰਾ ਚੇਂਜ ਹੋਈਆਂ ਨੇ, ਜਿਵੇਂ ਸੱਤ ਇਕਵੰਜਾ ਸੀ ਉਹ ਵੀ ਚੇਂਜ, ਉਹਨਾਂ ਡੀਏ ਲੀਗਲ ਨੂੰ ਪੁੱਛ ਕੇ ਫੇਰ ਪਰਚਾ ਦਰਜ ਹੁੰਦਾ ਵਾ।
ਪਰਚਾ ਪਾ ਦਿਓ, ਬੈਰੀਕੇਡ ਨਾਲ ਹੀ ਚੱਕੇ ਜਾਊਗੇ, ਪਰਚਾ ਪਾ ਦਿਓ ਬਸ।
ਸਿਰਫ
ਸਾਨੂੰ ਪਰਚੇ ਦੀ ਕਾਪੀ ਦੇ ਦਿਓ, ਅਸੀਂ ਨਾਲ ਹੀ ਬੈਰੀਕੇਡ ਸਾਈਡ ਕਰ
ਪਰਚੇ ਦੀ ਬੈਰੀਕੇਡ ਨਾਲ ਹੀ ਚੱਕ ਲਾਂਗੇ, ਪਰਚੇ ਦੀ ਕਾ-
ਰਾਜਾ ਐਫ ਆਈ ਆਰ ਨੰਬਰ ਤੈਨੂੰ ਹੁਣੇ ਦਿੰਦਾ ਮੈਂ।
ਦੇ ਦਿਓ, ਨਾਲ ਹੀ ਬੈਰੀਕੇਡ ਸਾਈਡ ਹੋ ਐਫ I R ਦੀ ਸਾਨੂੰ ਨੰਬਰ ਦੇ ਦਿਓ।
ਹਾਂ ਠੀਕ ਹੈ, ਠੀਕ ਹੈ, ਠੀਕ ਹੈ।
ਐਫ ਆਰ I number ਦੇ ਦਿਓ ਬਸ। ਭਾਈ ਸੱਤ ਵਜੇ ਦਾ ਐਕਸੀਡੈਂਟ ਹੋਇਆ ਵਾ ਤੇ ਸਾਢੇ ਗਿਆਰਾਂ ਹੋ ਗਏ ਜੀ, ਕੋਈ ਇੱਥੇ ਕੋਈ ਕਾਰਵਾਈ ਨਹੀਂ ਹੋਈ। ਠੀਕ ਆ ਜੀ, ਪੈਸਿਆਂ ਦੇ ਸਿਰ ਤੇ ਸਾਰੀ ਕਾਰਵਾਈ ਹੋਣੀ ਆ ਜੀ ਇੱਥੇ।
ਸੱਤ ਵਜੇ ਸੱਤ ਵਜੇ ਦਾ ਮੁੰਡਾ ਮਰਿਆ, ਐਕਸੀਡੈਂਟ ਹੋਇਆ ਤਾਜਪੁਰ ਰੋਡ ਤੇ। ਹਾਂ, ਸਵੇਰੇ ਸੱਤ ਵਜੇ, ਪੰਜ ਘੰਟੇ ਹੋ ਗਏ ਮੁੰਡੇ ਮਰੇ ਨੂੰ।
ਉਹ ਪੁਲਿਸ ਵਾਲੇ ਤਾਂ ਹੁੰਦੇ ਗਏ ਆ।
ਕੋਈ ਪੁਲਿਸ ਕਾਰਵਾਈ ਨਹੀਂ ਕਰ ਰਹੀ, ਕੋਈ ਰੁਪਈਆ ਅੰਦਰੋਂ ਖਾਤੇ ਇਹਨਾਂ ਨੇ ਲਿੱਤਾ ਹੈ, ਸੌਦਾ ਹੋ ਚੁੱਕਿਆ ਇਹਨਾਂ ਦਾ, ਕਿਉਂਕਿ ਇਹ ਦੂਜਿਆਂ ਨੂੰ ਗੁੰਮਰਾਹ ਕਰਦੇ। ਹਰ ਵਾਰੀ ਇਹ ਹਾਦਸੇ ਹੁੰਦੇ। ਮੈਂ ਰੋਜ਼ ਟਿੱਬਾ ਰੋਡ ਤੋਂ ਹੀ ਲੰਘਦਾ, ਕਦੇ ਚੋਰੀ ਹੁੰਦੀ, ਕਦੇ ਕਿਰਪਾਨਾਂ ਚੱਲਦੀ, ਕਦੇ ਨਾਲ ਲੁੱਟ ਖੋਹ ਹੁੰਦੀ ਹੈ। ਕੋਈ ਕਾਰ ਪੰਜਾਬ
ਨਹੀਂ, ਤੁਹਾਨੂੰ ਕਹੇ ਡਰਾਈਵਰ ਨੂੰ ਸਾਨੂੰ ਦਸ ਮਿੰਟ ਹਵਾਲੇ ਕਰ ਦਿਓ ਸਾਡੇ ਬਸ।
ਗੱਡੀ ਪਟਿਆ ਗੱਡੀ ਪਟਿਆਲੇ ਦੀ ਹੈਗੀ ਹੈ, ਬੰਦਾ ਨਹੀਂ ਪਤਾ ਕਿੱਥੇ ਦਾ ਹੈਗਾ ਵਾ। ਹਾਂ, ਗੱਡੀ ਪਟਿਆਲੇ ਦੀ ਆ।
ਗੱਡੀ ਖੜੀ ਹੋਈ ਹੈ, ਬਾਈਕ ਵੀ ਖੜਿਆ ਜਿਹੜੇ ਬਾਈਕ ਦੇ ਐਕਸੀਡੈਂਟ ਹੋਇਆ ਵਾ। ਗੱਡੀ ਖੜੀ ਹੈ, ਠੀਕ ਹੈ, ਗੱਡੀ ਪਟਿਆਲੇ ਦੀ ਹੈ, ਡਰਾਈਵਰ ਨਹੀਂ ਪਤਾ ਕਿੱਥੇ ਆ। ਨਾ ਇਹ ਕੁਝ ਕਰਦੇ ਵੇ, ਇਹ ਕੁਝ ਨਹੀਂ ਕਰ ਰਹੇ।
ਦਸ ਬਾਰਾਂ ਸਾਲ ਬਾਅਦ ਮੁੰਡਾ ਹੋਇਆ, ਦ- ਮੰਗ ਮੰਗ ਕੇ ਲਿੱਤਾ ਔਰ ਪੂਜਾ ਪਾਠ ਵਾਲਾ ਕਿਸੇ ਨਾਲ ਕੋਈ ਮਤਲਬ ਨਹੀਂ।
ਮੁੰਡਾ B A second year government college ਪੜ੍ਹਦਾ ਸੀ, ਟਰੱਕ ਟਰੱਕ ਵਾਲੇ ਨੇ ਥੱਲੇ ਦੇਤਾ। ਮੈਂ ਉਹਦਾ ਚਾਚਾ ਹੀ ਰਿਸ਼ਤੇਦਾਰੀ 'ਚ। ਉਹ ਮੁੰਡਾ ਰੋਡ ਕ੍ਰੋਸ ਕਰਨ ਲੱਗੇ, ਟਰੱਕ ਵਾਲੇ ਨੇ ਦੇਖਿਆ ਹੀ, ਉਹਨੂੰ ਥੱਲੇ ਦੇਤਾ, ਘੜੀਲਦਾ ਲੈ ਗਿਆ। ਔਨ the spot ਮੁੰਡਾ ਡੈਡ। ਹਾਂਜੀ, ਨਹੀਂ, ਉਹ ਤੇ ਸੀਸੀ ਕੈਮਰਾ ਹੋਣਾ ਜੀ।
ਚੌਂਕੀ ਪਹੁੰਚੇ ਹੋ, ਧਰਨਾ ਵੀ ਲੱਗਿਆ, ਕੀ ਮਾਮਲਾ ਪੂਰਾ?
ਧਰਨਾ ਤਾਂ ਮੇਰੇ ਤੋਂ ਪਹਿਲਾਂ ਲੱਗਿਆ ਹੋਇਆ ਸੀਗਾ ਉਰੇ, ਪਰ ਇਹ ਹੈ ਕਿ ਇੱਕ ਬੱਚੇ ਦੀ ਡੈਥ ਹੋ ਗਈ ਸਵੇਰੇ, ਟਰੱਕ ਥੱਲੇ ਆ ਗਿਆ, ਉਹਦੇ ਕਾਰਨ ਉਹਦੀ ਡੈਥ ਹੋ ਗਈ ਹੈ।
ਹਾਂਜੀ।
ਉਹਦੇ ਘਰ ਦੇ ਇਸ ਕਰਕੇ ਉਹਦੇ ਦੋਸਤਾਂ ਨੇ ਧਰਨਾ ਲਾਇਆ ਸੀਗਾ। ਪੁਲਿਸ ਨੇ ਐਫ ਆਈ ਆਰ ਦਰਜ ਕਰ ਲਈ, ਇਹਨਾਂ ਦੀ ਮੰਗ ਸੀਗੀ ਐਫ ਆਈ ਆਰ ਦਰਜ, ਪੁਲਿਸ ਨੇ ਐਫ ਆਈ ਆਰ ਦਰਜ ਕਰ ਲਈ ਹੈ। ਜਿਹੜਾ ਬੱਚਾ ਵਾ, ਉਹ ਬੋਡੀ ਪੋਸਟਮਾਰਟਮ ਲਈ ਗਈ ਹੈ। ਬੜਾ ਇੰਸੀਡੈਂਟ ਸਵੇਰੇ, ਇੱਕ ਮੰਦਭਾਗੀ ਘਟਨਾ ਪਰਿਵਾਰ ਦੇ ਨਾਲ ਬੀਤ ਗਈ। ਟਰੱਕ ਕੋਈ ਕ੍ਰੋਸ ਕਰ ਰਿਹਾ ਸੀਗਾ, ਹੁਣ ਇਹ ਤਾਂ ਮੌਕੇ ਤੇ ਤਾਂ ਕੁਛ ਸੀਗਾ ਨਹੀਂ। ਉਹ ਮਤਲਬ ਜਿਹੜਾ ਹਾਈਵੇ ਉੱਥੋਂ ਟਰੱਕ ਥੱਲੇ ਉਤਰ ਰਿਹਾ ਸੀ ਤੇ ਬੱਚਾ ਜਾ ਰਿਹਾ ਸੀਗਾ। ਕੋਈ ਟਰੱਕ ਵਾਲੇ ਦੀ ਜਾਂ ਸਪੀਡ ਜ਼ਿਆਦਾ ਸੀ ਜਾਂ ਉਹਨੂੰ ਨਸ਼ੇ ਸੀ ਜਾਂ ਕੀ ਸੀ, ਉਹਦਾ ਭੱਜ ਗਿਆ ਮੌਕੇ ਤੇ, ਕਿਸੇ ਨੂੰ ਪਤਾ ਹੀ ਨਹੀਂਗਾ ਤੇ ਉਹ ਅਹ, ਮੋਟਰਸਾਈਕਲ ਥੱਲੇ ਆ ਗਿਆ।
ਟਰੱਕ ਦੀ ਤਲਾਸ਼ ਹੋਈ ਕੋਈ, ਉਹਦੇ ਵਿੱਚ ਕੁਝ?
ਟਰੱਕ 'ਚ ਉਹ ਅਹ, ਧਾਗਾ ਧਾਗਾ ਵਾ ਟਰੱਕ 'ਚ।
ਹੈ ਧਾਗਾ ਟਰੱਕ ਹੈ। ਇਹ ਕਿੱਥੋਂ ਆ ਰਹੇ, ਕਿੱਥੋਂ ਜਾ ਰਹੇ?
ਕੁਛ ਨਹੀਂ ਪਤਾ, ਕੁਛ ਨਹੀਂ ਪਤਾ, ਕੁਛ ਨਹੀਂ।
ਕੋਈ ਚੌਂਕੀ ਜਾਂਚ ਦਾ ਵਿਸ਼ਾ ਵਾ?
ਹਾਂਜੀ ਹਾਂਜੀ, ਉਹ ਕਰ ਰਹੇ ਤੇ ਨੰਬਰ ਐਸਐਚਓ ਸਾਹਿਬ ਕਰ ਰਿਹਾ। ਇੱਕੀ ਸਾਲ ਦਾ ਮੁੰਡਾ ਸੀ।
ਇੱਕੀ ਸਾਲ ਦਾ ਮੁੰਡਾ ਇਕੱਲਾ ਬਾਈਕ ਤੇ ਸੀਗਾ?
ਹਾਂ, ਬਾਈਕ ਤੇ ਸੀ।
ਕਿਤੇ ਜਾ ਰਿਹਾ ਸੀਗਾ ਸਕੂਲ ਵਗੈਰਾ ਜਾਂ ਕਿਤੇ?
ਨਹੀਂ ਨਹੀਂ, ਉਹ ਕਿਤੇ ਆਪਣਾ ਆਪਣੇ ਦੋਸਤ ਨੇ ਫੁੱਲ ਵਗੈਰਾ ਸੀ, ਉਹ ਕਿਤੇ ਦੇਣ ਜਾ ਰਿਹਾ ਸੀ।
ਉਹ ਇਹ ਸਾਨਾ ਸੀਗੇ ਅਰੁਣ ਸ਼ਰਮਾ, ਕਾਂਗਰਸ ਪਾਰਟੀ ਦੇ ਵਰਕਰ, ਜੋ ਕਿ ਉਹਨਾਂ ਦਾ ਵੱਲੋਂ ਕਿਹਾ ਗਿਆ ਕਾਉਂਸਲਰ, ਜੋ ਦੀ ਅੱਜ ਦਰਦਨਾਕ ਮੌਤ ਹੋ ਜਾਂਦੀ ਹੈ ਸੜਕ ਹਾਦਸੇ ਵਿੱਚ। ਦੱਸਿਆ ਜਾ ਰਿਹਾ ਹੈ ਕਿ ਅ, ਵਿਦਿਆਰਥੀ ਸੀਗਾ, ਗਵਰਨਮੈਂਟ ਕਾਲਜ ਦੇ ਵਿੱਚ ਪੜ੍ਹਦਾ ਸੀਗਾ ਤੇ ਆਪਣੇ ਮਾਮੇ ਦੇ ਘਰ ਟਿੱਬਾ ਰੋਡ ਜਾ ਰਿਹਾ ਸੀਗਾ ਪੂਜਾ ਦੇ ਫੁੱਲ ਦੇਣ ਦੇ ਲਈ। ਹਾਲਾਂਕਿ ਅ, ਗੱਡੀ ਪੁਲਿਸ ਨੇ ਅ, ਆਪਣੇ ਹਵ- ਅ, ਹਵਾਲੇ ਕਰ ਲਈ ਹੈ, ਜ਼ਬਤ ਕਰ ਲਈ ਹੈ। ਦੇਖ ਸਕਦੇ ਹੋ ਉਹ ਗੱਡੀ ਖੜੀ ਹੈ। ਸਵੇਰੇ ਤੜਕੇ ਸਾਰ ਇਹ ਸ- ਅ, ਇਹ ਮੰਦਭਾਗੀ ਖਬਰ ਜਿਹੜੀ ਕੀ ਹੈ ਪਰਿਵਾਰ ਨੂੰ ਮਿਲਦੀ ਹੈ ਕਿ ਉਹਨਾਂ ਦਾ ਬੇਟਾ ਇਸ ਦੁਨੀਆ 'ਚ ਨਹੀਂ ਰਿਹਾ। ਹਾਲਾਂਕਿ ਉਸ ਤੋਂ ਬਾਅਦ ਪਰਿਵਾਰ ਦਾ ਪਰਿਵਾਰ ਦੀ ਮੰਗ ਹੈ ਕਿ ਸਾਡੀ ਅ, ਇਨਵੈ- ਅ, ਸਾਡੇ ਜ- ਪੂਰੀ ਜਾਂਚ ਹੋਣੀ ਚਾਹੀਦੀ ਹੈ ਤੇ ਡਰਾਈਵਰ ਨੂੰ ਮ- ਅ, ਫੜ ਕੇ ਉਹ ਉਹਦੀ ਅਰੈਸਟ ਜ਼ਰੂਰ ਹੋਣੀ ਚਾਹੀਦੀ ਹੈ ਤੇ ਸਾਨੂੰ ਜਲਦ ਤੋਂ ਜਲਦ ਰਿਪੋਰਟ ਜਿਹੜੀ ਕੀ ਹੈ ਮਿਲਣੀ ਚਾਹੀਦੀ ਹੈ। ਤੇ ਹੁਣ ਦੇਖਣਾ ਇਹ ਹੈਗਾ ਕਿ ਕਿੰਨੀ ਕੁ ਜਲਦ ਉਸ ਅ, ਡਰਾ- ਟਰੱਕ ਡਰਾਈਵਰ ਤੇ ਕਾਰਵਾਈ ਹੁੰਦੀ ਹੈ, ਕਿਉਂਕਿ ਹਿੱਟ ਐਂਡ ਰਨ ਦਾ ਵੀ ਜਿਹੜੇ ਕੀ ਹੈ ਕੇਸ ਜ਼ਰੂਰ ਬਣਦਾ ਹੁੰਦਾ ਹੈ, ਨਜ਼ਰ ਆਉਂਦਾ ਵਾ। ਇਹ ਤਸਵੀਰਾਂ ਤੁਹਾਨੂੰ ਧਰਮਪੁਰੇ ਚੌਂਕੀ ਦੀ ਅੱਜ ਦਿਖਾ ਰਿਹਾ, ਜਿੱਥੇ ਕਿ ਪਰਿਵਾਰ ਦੇ ਵੱਲੋਂ ਅੱਜ ਕਾਫੀ ਰੋਸ ਪ੍ਰਦਰਸ਼ਨ ਕੀਤਾ ਗਿਆ ਤੇ ਧਰਨਾ ਲਾਇਆ ਗਿਆ।
ਦੋ ਐਂਬੂਲੈਂਸਾਂ ਵੀ ਜਿਹੜੀ ਕੀ ਹੈ ਇਸ ਗੱਡੀ ਦੇ ਕਾਰਨ ਫਸ ਗਈ ਸੀਗੀ। ਹਾਲਾਂਕਿ ਬਾਈਕ ਪੂਰਾ ਟਰੱਕ ਥੱਲੇ ਆ ਗਿਆ ਸੀਗਾ, ਤਾਂ ਕਰਕੇ ਉਸ ਨੌਜਵਾਨ ਦੀ ਜਿਹੜੀ ਕੀ ਹੈ ਦਰਦਨਾਕ ਮੌਤ ਹੋ ਗਈ ਸੀ। ਆਏ ਦਿਨ ਲਗਾਤਾਰ ਇਹੋ ਜਿਹੇ ਹਾਦਸੇ ਟਿੱਬਾ ਰੋਡ ਤੇ, ਤਾਜਪੁਰ ਰੋਡ ਤੇ ਅ, ਚੌਂਕ ਦੇ ਵਿੱਚ ਨਜ਼ਰ ਆਉਂਦੇ ਹੋਏ ਦਿਖਾਈ ਦਿੰਦੇ ਨੇ, ਪਰ ਕੋਈ ਵੀ ਪੀਸੀਆਰ ਗਸ਼ਤ ਜਾਂ ਪੀਸੀਆਰ ਮੁਲਾਜ਼ਮ ਜਾਂ ਕੋਈ ਵੀ ਪੁਲਿਸ ਅਧਿਕਾਰੀ ਉੱਥੇ ਤੈਨਾਤ ਨਹੀਂ ਹੁੰਦਾ ਜੋ ਕਿ ਇਸ ਹਾਦਸੇ ਨੂੰ ਰੋਕ ਸਕੇ। ਬੜਾ ਬੜਾ ਸਵਾਲ ਇੱਥੇ ਪੰਜਾਬ ਪੁਲਿਸ ਦੇ ਅਤੇ ਪੀਸੀਆਰ ਪ੍ਰਸ਼ਾਸਨ ਦੇ ਖੜਾ ਹੁਣ ਨਜ਼ਰ ਆਉਂਦਾ ਹੋਇਆ ਦਿਖਾਈ ਦੇ ਰਿਹਾ। ਹੁਣ ਐਸਐਚ ਅੰਦਰ ਚੌਂਕੀ ਇੰਚਾਰਜ ਦੇ ਨਾਲ ਗੱਲਬਾਤ ਕਰਦੇ ਹਾਂ, ਕਿੰਨੀ ਕੁ ਦੇਰ ਇਹਨਾਂ ਨੂੰ ਇਨਸਾਫ ਮਿਲੇਗਾ, ਕੀ ਪਰਿਵਾਰ ਨੂੰ ਇਨਸਾਫ ਮਿਲੇਗਾ। ਸ਼ਿੰਗਾਰ ਚੌਂਕੀ ਦੇ ਐਸਐਚਓ ਲਖਵੀਰ ਸਿੰਘ ਜੀ ਨਾਲ ਗੱਲਬਾਤ ਕਰਾਂ। ਸਰ, ਅੱਜ ਤੁਹਾਡੇ ਚੌਂਕੀ ਦੇ ਬਾਹਰ ਧਰਨਾ ਪ੍ਰਦਰਸ਼ਨ ਕੀਤਾ ਗਿਆ ਵਾ, ਕੀ ਕਾਰਨ ਹੈ ਸਾਰਾ?
ਸਰ, ਮੈਂ ਆਪਣੇ ਥਾਣੇਦਾਰ ਵੱਲੋਂ ਕਾਰਵਾਈ ਮੌਕੇ ਤੇ ਕਰਤੀ ਆ, ਕ- ਜਿਹੜਾ ਕੈਂਟਰ ਨੂੰ ਕਬਜ਼ੇ 'ਚ ਲੈ ਲਿਆ ਤੇ ਐਫ I R ਦਰਜ ਹੋ ਰਹੀ, ਪੈਂਹਠ ਨੰਬਰ ਐਫ I R ਆ ਜੀ।
ਜੀ। ਜੀ।
ਜੀ।
ਸਰ, ਇਹ ਮਾਮਲਾ ਕੀ ਹੈ ਅੱਜ?
ਮਾਮਲਾ ਸਰ ਇਹ ਸੀ ਵੀ ਇਹ ਇਹਨਾਂ ਦਾ ਬੱਚਾ ਕਿਤੇ ਰੋਡ ਤੇ ਚੜਿਆ, ਉਦੋਂ ਤੋਂ ਟਰੱਕ ਆ ਰਿਹਾ ਸੀ ਕੈਂਟਰ, ਉਹਦੇ ਥੱਲੇ ਆ ਗਿਆ ਜੀ।
ਪਰਿਵਾਰ ਨੇ? ਹੂੰ ਹੂੰ ਅੱਛਾ ਸਰ, ਕੋਈ ਟਰੱਕ ਡਰਾਈਵਰ ਦੀ ਕੋਈ ਸੂਝ ਬੂਝ ਮਿਲੀ ਕੋਈ?
ਤੇ ਅ, ਨਹੀਂ ਸਰ, ਸ- ਟਰੱਕ ਡਰਾਈਵਰ ਦਾ ਨਹੀਂ, ਜੇ ਉਦੋਂ ਕ- ਜਿਹੜਾ ਟਰੱਕ ਅਸੀਂ ਕਬਜ਼ੇ 'ਚ ਲੈ ਲਿਆ, ਉਹਦੇ ਡਰਾਈਵਰ ਤੇ ਕ- ਕਾਰਵਾਈ ਕੀਤੀ ਜਾ ਰਹੀ ਹੈ।
ਹੂੰ ਕੋਈ ਫਰਮ ਦਾ ਨਾਮ ਪਤਾ ਲੱਗਿਆ ਕਿ ਕਿੱਥੋਂ?
ਨਹੀਂ, ਅਜੇ ਕੋਈ ਫਰਮ ਦਾ ਪਤਾ ਨਹੀਂ ਲੱਗਾ ਜੀ।
ਅੱਛਾ ਸਰ, ਜਾਂਚ ਦਾ ਵਿਸ਼ਾ ਵਾ?
ਜੀ। ਹਾਂਜੀ, ਜਾਂ ਹਾਂਜੀ, ਪੜਤਾਲ ਚੱਲ ਰਹੀ ਹੈ ਜੀ।
ਪਤਾ ਚੱਲੇ। ਸਰ, ਪਰਿਵਾਰ ਨੂੰ ਕਿੰਨੀ ਕੁ ਜਲਦੀ ਇਨਸਾਫ ਮਿਲੇਗਾ?
ਹਾਂਜੀ, ਅਸੀਂ ਅ, ਉਹਦਾ ਪੋਸਟਮਾਰਟਮ ਕਰਵਾ ਕੇ ਇਹਨਾਂ ਨੂੰ ਲਾਸ਼ ਹਵਾਲੇ ਕਰ ਦਾਂਗੇ। ਉਸ ਤੋਂ ਬਾਅਦ ਅਸੀਂ ਉਹਨਾਂ ਦੇ ਪ- ਪਤਾ ਕਰਕੇ ਉਹ ਕਾਰਵਾਈ ਕਰਦੇ ਹਾਂ।
ਜੀ। ਕੁਛ ਪਤਾ ਲੱਗਿਆ ਕਿੱਥੋਂ ਆ ਰਹੇ ਸੀ, ਕਿੱਥੇ ਜਾ ਰਹੇ?
ਨਹੀਂ, ਅਜੇ ਅਜੇ ਨਹੀਂ, ਕੁੱਪ ਕਲਾਂ ਪਤਾ ਲੱਗਾ ਜੀ।
ਹਾਂਜੀ।
ਕੁੱਪ ਕਲਾਂ।
ਕੁੱਪ ਕਲਾਂ ਪਤਾ।
ਜੀ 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 ਜੀ।
ਠੀਕ ਹੈ ਜੀ। ਸੋ ਇਹ ਸਾਡੇ ਨਾਲ ਸੀਗੇ ਏਐਸਆਈ ਲਖਵੀਰ ਸਿੰਘ ਜੀ, ਜੋ ਜਿਨ੍ਹਾਂ ਨੇ ਕਿਹਾ ਕਿ ਜਾਂਚ ਦਾ ਵਿਸ਼ਾ ਵਾ, ਅ, ਲਗਾਤਾਰ ਛਾਪੇਮਾਰੀ ਜਿਹੜੀ ਕੀ ਹੈ ਕੀਤੀ ਜਾ ਰਹੀ ਹੈ ਪੁਲਿਸ ਟੀਮ ਵੱਲੋਂ ਤੇ ਹੁਣ ਪੋਸਟਮਾਰਟਮ ਰਿਪੋਰਟ ਤੋਂ ਬਾਅਦ ਜਿਹੜੀ ਕੀ ਹੈ ਪਤਾ ਚੱਲੇਗਾ। ਤੇ ਹੁਣ ਉਹ ਟਰੱਕ ਡਰਾਈਵਰ ਦੇ ਮਾਲਕ ਦੇ ਨਾਲ ਵੀ ਜਿਹੜੀ ਕੀ ਹੈ ਗੱਲਬਾਤ ਕ- ਕਰਾਂਗੇ ਤੇ ਉਸ ਨੂੰ ਬੁਲਾਵਾਂਗੇ ਤੇ ਟਰੱਕ ਡਰਾਈਵਰ ਨੂੰ ਜਿਹੜੀ ਕੀ ਆਪਣੀ ਹਿਰਾਸਤ ਦੇ ਵਿੱਚ ਲੈ ਕੇ ਉਸ ਉਸ ਤੇ ਬਣਦੀ ਕਾਰਵਾਈ ਜਿਹੜੀ ਕੀ ਹੈ ਕੀਤੀ ਜਾਵੇਗੀ। ਜੁੜੇ ਰਹੋ Ludhiana Live ਦੇ ਨਾਲ। ਸੰਜਨਾ ਜੁਮ ਰਿਪੋਰਟ। ਧੰਨਵਾਦ।